ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਡਾ ਸੁੱਤਾ ਹੋਇਆ ਮਨ ਕਿਵੇਂ ਜਾਗੇਗਾ, ਇਹ ਆਪਣੀ ਅਸਲੀਅਤ ਨੂੰ ਅਸੀਂ ਕਿਵੇਂ ਪਛਾਣਨਾ। ਇਸ ਲਈ ਸਾਡੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਨ ਦੇ ਅੰਦਰ ਅਥਾਹ ਸ਼ਕਤੀਆਂ ਭਰੀਆਂ ਹੋਈਆਂ ਹਨ। ਜਿਉਂ ਕਹਿ ਲਓ ਕਿ ਮਨੁੱਖੀ ਸਰੀਰ ਦੇ ਅੰਦਰ ਜੋ ਮਨ ਹੈ, ਇਹ ਜਿਹੜਾ ਮਨ ਹੈ ਪੂਰੀਆਂ ਸ਼ਕਤੀਆਂ ਦਾ ਭੰਡਾਰ ਹੈ, ਅਥਾਹ ਸ਼ਕਤੀਆਂ ਇਸ ਵਿੱਚ ਹਨ। ਪਰ ਕਿਉਂਕਿ ਮਨ ਸੁੱਤਾ ਪਿਆ ਹੈ, ਇਸ ਕਰਕੇ ਇਹਨਾਂ ਜੋ ਸ਼ਕਤੀਆਂ ਦਾ ਸਾਨੂੰ ਪਤਾ ਨਹੀਂ ਲੱਗ ਰਿਹਾ, ਇਹਨਾਂ ਤੋਂ ਅਸੀਂ ਅਣਜਾਣ ਹਾਂ। ਸਾਧ ਸੰਗਤ ਜੀ, ਜਿਉਂ-ਜਿਉਂ ਮਨ ਸਾਡਾ ਜਾਗੇਗਾ, ਫਿਰ ਉਹਨੂੰ ਪਤਾ ਲੱਗੇਗਾ ਕਿ ਇਹ ਜਿਹੜੀਆਂ ਸ਼ਕਤੀਆਂ ਹੈ ਇਹ ਕੀ ਹੈ, ਇਹ ਪਰਮੇਸ਼ਰ ਨੇ ਸਾਨੂੰ ਦਿੱਤੀਆਂ ਹਨ ਤੇ ਵਾਹਿਗੁਰੂ ਜੀ ਨੇ ਇਸ ਸ਼ਕਤੀ ਦਾ ਸਤ ਉਪਯੋਗ ਕਰਨ ਵਾਸਤੇ ਮੈਨੂੰ ਸੰਸਾਰ ਦੇ ਵਿੱਚ ਭੇਜਿਆ ਹੈ। ਪਰ ਆਮ ਕਰਕੇ ਅਸੀਂ ਦੇਖਦੇ ਹਾਂ ਕਿ ਤਕਰੀਬਨ 98% ਜਿਹੜੇ ਵਿਅਕਤੀ ਹਨ ਇਹਨਾਂ ਸ਼ਕਤੀਆਂ ਤੋਂ ਅਣਜਾਣ ਹਨ, ਲੇਕਿਨ 2% ਵਿਅਕਤੀ ਜਿਹੜੇ ਹਨ ਜਿਨ੍ਹਾਂ ਦੇ ਅੰਦਰ ਸੁੱਤੀ ਸ਼ਕਤੀ ਜਿਹੜੀ ਮਾੜੀ ਮੋਟੀ ਜਾਗਦੀ ਹੈ, ਜਿੰਨੀ ਕੁ ਉਹਦੇ ਅੰਦਰ ਜਾਗਦੀ ਹੈ, ਉਹਨਾਂ ਸ਼ਕਤੀ ਦਾ ਸਤ ਉਪਯੋਗ ਕਰਕੇ ਆਪਣੇ ਜੀਵਨ ਨੂੰ ਸੁਖੀ ਬਣਾਉਂਦੇ ਹਨ। ਸਾਧ ਸੰਗਤ ਜੀ, ਇਹ ਜਿਹੜੀਆਂ ਸ਼ਕਤੀਆਂ ਇਹ ਜਾਗ ਕਿਵੇਂ ਸਕਦੀਆਂ ਹਨ, ਇਸ ਦਾ ਜਿਹੜਾ ਸੌਖਾ ਤਰੀਕਾ ਜਿਹੜਾ ਹੈ ਉਹ ਅੱਜ ਦੀ ਵੀਡੀਓ ਦੇ ਵਿੱਚ ਦੱਸਾਂਗੇ। ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਪੰਥ ਦੇ ਵਿੱਚ ਜਿਹੜਾ ਤਰੀਕਾ ਹੈ ਉਹ ਜਗਤ ਭਲਾਈ ਵਾਸਤੇ ਦਰਸਾਇਆ ਹੈ। ਉਹ ਕੀ ਹੈ? ਉਹ ਤਰੀਕਾ ਇਹ ਹੈ ਕਿ ਭਾਈ ਸਭ ਤੋਂ ਪਹਿਲਾਂ ਜਿਹੜਾ ਸਿੱਖ ਸਤਸੰਗ ਨਾਲ ਜੁੜੇ ਤੇ ਸਾਧ ਸੰਗਤ ਨਾਲ ਜੁੜਨਾ, ਕਿਵੇਂ ਗੁਰੂ ਸਾਹਿਬਾਂ ਦੀਆਂ ਸਾਖੀਆਂ ਨੂੰ ਸੁਣਨਾ ਹੈ, ਗੁਰੂ ਸਾਹਿਬ ਪਾਤਸ਼ਾਹ ਜਿਹੜੇ ਸੀ ਉਹ ਕਿੱਥੇ ਗਏ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਿਹੜੀਆਂ-ਕਿਹੜੀਆਂ ਘਾਲਣਾ ਘਾਲੀਆਂ, ਕਿਹੜੇ-ਕਿਹੜੇ ਗੁਰਸਿੱਖਾਂ ਨੂੰ ਮਿਲੇ, ਕੀ ਕੀ ਜਿਹੜੀਆਂ ਗੋਸ਼ਟੀਆਂ ਹੋਈਆਂ ਉਹਨਾਂ ਸਮਿਆਂ ਦੇ ਵਿੱਚ, ਜਿਹੜੇ ਆਪ ਨੂੰ ਬਹੁਤ ਵੱਡੇ, ਜਿਹੜੇ ਉਹ ਇਸ ਧਰਮ ਵੱਡੇ ਅਹੁਦੇ ਮੁਖੀ ਕਹਾਉਂਦੇ ਸੀ, ਉਹਨਾਂ ਦੇ ਨਾਲ ਹੋਈਆਂ ਵਾਰਦਾਤਾਂ, ਉਹਨਾਂ ਮਨੁੱਖਾਂ ਦੇ ਵਿੱਚ ਕੀ ਕਮੀਆਂ ਸੀ, ਜਿਨ੍ਹਾਂ ਕਮੀਆਂ ਨੂੰ ਗੁਰੂ ਸਾਹਿਬਾਂ ਨੇ ਜਿਹੜਾ ਸੀ ਉਹਨਾਂ ਨੂੰ ਦੂਰ ਕੀਤਾ ਤੇ ਸੰਸਾਰ ਦਾ ਭਲਾ ਕੀਤਾ। ਤੇ ਸਾਧ ਸੰਗਤ ਜੀ, ਸਿੱਖ ਇਤਿਹਾਸ ਦੀਆਂ ਜੋ ਸਾਖੀਆਂ ਨੇ ਉਹ ਸਤਸੰਗ ਵਿੱਚੋਂ ਹੀ ਪ੍ਰਾਪਤ ਹੁੰਦੀਆਂ ਨੇ। ਜਿਵੇਂ ਪੁਰਾਤਨ ਸਮੇਂ ਦੇ ਵਿੱਚ ਕੀ ਸੀ ਕਿ ਆਮ ਘਰਾਂ ਦੇ ਵਿੱਚ ਸਾਖੀਆਂ ਹੁੰਦੀਆਂ ਸੀ। ਇਹ ਜਿਹੜੀਆਂ ਸਾਖੀਆਂ ਸੀ, ਪਿੰਡ ਜਿਹੜੇ ਜਾਂ ਘਰ ਜਿਹੜੇ ਬਜ਼ੁਰਗ ਲੋਕ ਹੁੰਦੇ ਸੀ, ਦੀਵੇ ਦੀ ਲੋਏ ਪੜ੍ਹਦੇ ਹੁੰਦੇ ਸੀ, ਘਰ ਵਾਲੇ ਜਾਂ ਹੋਰ ਜਿਹੜੇ ਬੈਠ ਕੇ ਸੁਣਦੇ ਹੁੰਦੇ ਸੀ।
ਇਹ ਜਿਹੜੀ ਕਿਰਿਆ ਸੀ, ਇਹ ਸਤਸੰਗ ਦੀਆਂ ਸਾਖੀਆਂ ਸੁਣਨੀਆਂ ਸੁਣਾਉਣੀਆਂ ਇਹ ਆਮ ਪ੍ਰਚਲਿਤ ਸੀ। ਪਰ ਹੌਲੀ ਹੌਲੀ ਜਿਹੜਾ ਆਦਮੀ ਹੈ ਉਸਦਾ ਇਸ ਜੀਵਨ ਦੇ ਵਿੱਚ ਇੰਨਾ ਜ਼ਿਆਦਾ ਕੰਮਾਂ ਕਾਰਾਂ ਦਾ ਦਾਇਰਾ ਹੋ ਗਿਆ ਕਿ ਉਹ ਆਪਣਾ ਜਿਹੜਾ ਪਿਛਲਾ ਜੋ ਕਿਰਿਆ ਧਰਮ ਦੀ ਸੀ ਉਸ ਨੂੰ ਭੁੱਲਦਾ ਗਿਆ। ਤੇ ਹੁਣ ਤਾਂ ਹੱਥਾਂ ਦੇ ਵਿੱਚ ਮੋਬਾਈਲ ਆ ਗਿਆ ਤੇ ਲੋਕਾਂ ਦਾ ਜਿਹੜਾ ਇੱਕ ਦੂਜੇ ਦੇ ਨਾਲ ਬੋਲਣਾ ਚਾਲਣਾ, ਬੈਠਣਾ ਉੱਠਣਾ ਵੀ ਬੰਦ ਹੋ ਗਿਆ। ਹਰ ਵਿਅਕਤੀ ਆਪੋ ਆਪਣੇ ਜੀਵਨ ਦੇ ਵਿੱਚ ਰੁੱਝ ਗਿਆ। ਪਰ ਉਹ ਸਮਾਂ ਹੁੰਦਾ ਸੀ ਜਦੋਂ ਸਾਨੂੰ ਪਤਾ ਲੱਗਦਾ ਸੀ ਕਿ ਇਹ ਸਾਡੇ ਗੁਰੂ ਸਾਹਿਬਾਨ ਕੌਣ ਹਨ, ਸਾਡੇ ਪੁਰਾਤਨ ਸਿੱਖ ਕੌਣ ਸੀ ਤੇ ਸਾਡਾ ਉਹਨਾਂ ਦੇ ਨਾਲ ਕੀ ਸੰਬੰਧ ਹੈ। ਇਹ ਚੀਜ਼ਾਂ ਦਾ ਗਿਆਨ ਹੁੰਦਾ ਹੈ। ਸਾਧ ਸੰਗਤ, ਜਦੋਂ ਅਸੀਂ ਸਾਖੀ ਸੁਣਦੇ ਹਾਂ ਤੇ ਸਾਡੇ ਅੰਦਰ ਜਾਗਰਤ ਆਉਂਦੀ ਹੈ ਤੇ ਸਾਡਾ ਜਿਹੜਾ ਇੱਕ ਅਚੇਤ ਮਨ ਹੈ, ਉਸ ਅਚੇਤ ਮਨ ਨੂੰ ਜਿਹੜਾ ਹੈ ਉਹ ਹੌਲੀ ਹੌਲੀ ਇਸ ਅਚੇਤ ਮਨ ਦੇ ਅੰਦਰ ਹਰਕਤ ਹੋਣ ਲੱਗਦੀ ਹੈ। ਆਮ ਕਰਕੇ ਅਸੀਂ ਦੇਖਿਆ ਕਿ ਸਾਡਾ ਜਿਹੜਾ ਸੁਚੇਤ ਮਨ ਹੈ, ਉਹ ਸੁਚੇਤ ਮਨ ਸਾਡਾ ਬਾਹਰੀ ਮਨ ਹੈ, ਅਸੀਂ ਉਹਨੂੰ ਆਖ ਦਿੰਦੇ ਹਾਂ। ਹੁਣ ਬਾਹਰ ਦੀ ਸਾਰੀ ਦੁਨੀਆ ਦਾ ਸਾਨੂੰ ਸਾਡੇ ਸੁਚੇਤ ਮਨ ਦੇ ਵਿੱਚ ਗਿਆਨ ਹੈ। ਜਿੰਨਾ ਕਿਸੇ ਆਦਮੀ ਦਾ ਧਿਆਨ ਬਾਹਰਲੀ ਦੁਨੀਆ ਦੇ ਵਿੱਚ ਹੋਏਗਾ, ਓਨਾ ਹੀ ਉਹਦਾ ਜਿਹੜਾ ਮਨ ਸੁਚੇਤ ਮਨ ਹੈ ਉਹ ਦੁਨਿਆਵੀ ਗੱਲਾਂ ਦਾ ਜ਼ਿਆਦਾ ਖਿਆਲ ਰੱਖੇਗਾ। ਜਿਵੇਂ ਹਰ ਗੱਲ ਲੋਕੀ ਜਿਹੜੇ ਖਬਰਾਂ 'ਚ ਸੁਣਦੇ ਹਨ ਜਾਂ ਕੁਝ ਹੋਰ, ਜਿਨ੍ਹਾਂ ਦਾ ਧਿਆਨ 24 ਘੰਟੇ ਸੰਸਾਰ ਵੱਲ ਟਿਕਿਆ ਰਹਿੰਦਾ ਹੈ ਤੇ ਸੰਸਾਰ ਦੀਆਂ ਗੱਲਾਂ ਨੂੰ ਗ੍ਰਹਿਣ ਕਰਦੇ ਹਨ। ਇਸ ਕਰਕੇ ਇਹ ਜਿਹੜਾ ਦੁਨਿਆਵੀ ਮਨ ਹੈ, ਉਹ ਦੁਨਿਆਵੀ ਮਨ ਕੇਵਲ ਸੰਸਾਰ ਦੀਆਂ ਗੱਲਾਂ ਨੂੰ ਗ੍ਰਹਿਣ ਕਰਦਾ ਹੈ, ਗੁਰਮਤਿ ਦੀ ਗੱਲ ਨੂੰ ਗ੍ਰਹਿਣ ਨਹੀਂ ਕਰ ਸਕਦਾ। ਕਿਉਂਕਿ ਇਹੋ ਜਿਹੜਾ ਦੁਨਿਆਵੀ ਮਨ ਹੈ ਉਹ ਚਾਹੇ ਜਿੰਨਾ ਮਰਜ਼ੀ ਪ੍ਰਬਲ ਹੋ ਜਾਵੇ, ਪਰ ਅਸਲ ਦੇ ਵਿੱਚ ਕੀ ਹੈ ਕਿ ਉਸ ਮਨ ਦੇ ਵਿੱਚ ਸੁੱਖ ਸ਼ਾਂਤੀ ਨਹੀਂ ਹੈ, ਕਲੇਸ਼ ਹੁੰਦਾ ਹੈ, ਦੁੱਖ ਹੁੰਦਾ ਹੈ, ਅਸ਼ਾਂਤੀ ਹੁੰਦੀ ਹੈ, ਲੜਾਈ ਝਗੜਾ ਹੁੰਦਾ ਹੈ। ਸੋ ਇਸ ਕਰਕੇ ਇਹੋ ਜਿਹਾ ਸੁਚੇਤ ਮਨ ਦੁਨਿਆਵੀ ਤੌਰ 'ਤੇ ਹੁੰਦਾ ਹੈ, ਉਸ ਮਨ ਦਾ ਕੋਈ ਫਾਇਦਾ ਨਹੀਂ ਹੈ। ਕਿਉਂਕਿ ਇਹ ਜਿਹੜਾ ਮਨ ਹੈ ਜੋ ਦੁਨਿਆਵੀ ਗੱਲਾਂ ਦੇ ਨਾਲ ਭਰਪੂਰ ਹੁੰਦਾ ਹੈ, ਇਹ ਫਿਰ ਜਿਹੜਾ ਇਹ ਦੁੱਖਾਂ ਦਾ ਘਰ ਬਣ ਜਾਂਦਾ ਹੈ, ਜਿਸ ਨੂੰ ਗੁਰਬਾਣੀ ਨੇ ਆਖਿਆ ਹੈ ਕਿ ਨਾਨਕ ਦੁਖੀਆ ਸਭ ਸੰਸਾਰ। ਸੋ ਇਸ ਕਰਕੇ ਉਹ ਮਨ ਦੇ ਵਿੱਚ ਆਪ ਵੀ ਦੁਖੀ ਹੁੰਦਾ ਹੈ ਤੇ ਸੰਸਾਰ ਨੂੰ ਦੇਖ ਕੇ ਵੀ ਦੁਖੀ ਹੋਇਆ ਰਹਿੰਦਾ ਹੈ। ਇਹ ਤੇ ਜਿਹੜਾ ਦੁਨਿਆਵੀ ਮਨ ਦੀ ਗੱਲ ਹੈ, ਪਰ ਜਿਹੜਾ ਅਚੇਤ ਮਨ, ਜਿਸ ਮਨ ਨੂੰ ਅਸੀਂ ਆਪਣੇ ਅੰਦਰਲੇ ਮਨ ਆਖਦੇ ਹਾਂ, ਜਿਸ ਮਨ ਦੇ ਵਿੱਚ ਜਿਹੜੀ ਬੁੱਧੀ ਹੈ, ਵਿਚਾਰ ਹੈ, ਜਿਸ ਮਨ ਦੇ ਵਿੱਚ ਸ਼ੁੱਧ ਸੋਚ ਹੈ, ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈ ਸਾਨੂੰ ਸਤਸੰਗ ਦੇ ਵਿੱਚੋਂ ਪ੍ਰਾਪਤ ਹੁੰਦੀਆਂ ਹਨ, ਪਰ ਅਸਲ 'ਚ ਇਹ ਮਨ ਜਾਗਦਾ ਕਿਵੇਂ ਹੈ? ਇਸ ਮਨ ਨੂੰ ਜਗਾਉਣ ਦੇ ਵਾਸਤੇ ਮਹਾਂਪੁਰਖਾਂ ਨੇ ਦੱਸੀਆਂ ਜਿਹੜੀਆਂ ਜੁਗਤੀਆਂ ਹਨ। ਜਿਵੇਂ ਆਪਾਂ ਦੇਖਦੇ ਹਾਂ ਕਿ ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਸਾਨੂੰ ਪੰਜਾਂ ਪਿਆਰਿਆਂ ਨੇ ਇਹ ਹੁਕਮ ਕੀਤਾ ਕਿ ਤੁਸੀਂ ਸਭ ਤੋਂ ਪਹਿਲਾਂ ਉੱਠਦੇ ਸਾਰ 5 ਨਿਤਨੇਮ ਦੀਆਂ ਬਾਣੀਆਂ ਪੜ੍ਹੋ। ਘੱਟੋ ਘੱਟ ਆਪਣਾ ਜਿਹੜਾ ਹੈ ਉਹ 2.5 ਘੜੀਆਂ ਦਾ ਜਿਹੜਾ ਨਿਤਨੇਮ ਪੂਰਾ ਕਰੋ। ਹੁਣ 5 ਬਾਣੀਆਂ ਪ੍ਰੇਮ ਦੇ ਨਾਲ ਪੜ੍ਹਨੀਆਂ ਹਨ। ਉਸ ਤੋਂ ਬਾਅਦ ਅਗਰ ਅਸੀਂ ਹੋਰ ਬਾਣੀਆਂ ਪੜ੍ਹਦੇ ਹਾਂ ਤਾਂ ਸਾਡਾ ਮਨ ਜਿਹੜਾ ਉਹ ਹੋਰ ਵੀ ਇਹਨਾਂ ਗੁਰਬਾਣੀ ਦੇ ਵਿੱਚ ਜ਼ਿਆਦਾ ਆਪਣੀ ਰੁਚੀ ਦਿਖਾਏਗਾ। ਇਸ ਤਰ੍ਹਾਂ ਗੁਰਬਾਣੀ ਪੜ੍ਹਨੀ, ਗੁਰਬਾਣੀ ਪੜ੍ਹਦਿਆਂ ਪੜ੍ਹਦਿਆਂ ਜਿਹੜਾ ਹੈ ਸਾਡੇ ਮਨ ਦੀ ਰੁਚੀ ਜਿਹੜੀ ਇਸ ਹਿਸਾਬ ਦੇ ਨਾਲ ਬਣ ਜਾਂਦੀ ਹੈ ਕਿ ਇੱਕ ਦਿਨ ਉਹ ਸਮਾਂ ਵੀ ਆ ਜਾਂਦਾ ਹੈ ਕਿ ਜਦੋਂ ਸਾਡਾ ਮਨ ਨਾਮ ਜਪੇ ਬਿਨਾਂ ਰਹਿ ਹੀ ਨਹੀਂ ਸਕਦਾ। ਫਿਰ ਸਾਡਾ ਮਨ ਕਹਿੰਦਾ ਹੈ ਕਿ ਮੈਂ ਗੁਰਬਾਣੀ ਪੜ੍ਹਨ ਤੋਂ ਬਿਨਾਂ ਰਹਿ ਨਹੀਂ ਸਕਦਾ। ਐਸੀ ਖਿੱਚ ਗੁਰਬਾਣੀ ਦੇ ਪ੍ਰਤੀ ਮਨ ਦੀ ਬਣ ਜਾਂਦੀ ਹੈ। ਦੇਖੋ, ਸ਼ੁਰੂ ਸ਼ੁਰੂ 'ਚ ਕੀ ਹੁੰਦਾ ਹੈ ਕਿ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਫਿਰ ਸਾਨੂੰ ਕਈ ਮਨੁੱਖ ਆਖਦੇ ਹਨ ਕਿ ਤੁਸੀਂ ਬਾਣੀ ਬਹੁਤ ਪੜ੍ਹਦੇ ਹੋ, ਪਰ ਇੰਨੀ ਬਾਣੀ ਪੜ੍ਹਨ ਦੇ ਨਾਲ ਅਗਰ ਤੁਸੀਂ ਸਮਝ ਕੇ ਬਾਣੀ ਪੜ੍ਹੋ ਤੁਹਾਡੇ ਲਈ ਵਧੀਆ ਰਹੇਗਾ। ਅਸਲ ਦੇ ਵਿੱਚ ਕੀ ਹੈ ਕਿ ਸ਼ੁਰੂ ਸ਼ੁਰੂ ਦੇ ਵਿੱਚ ਕੀ ਹੁੰਦਾ ਹੈ ਕਿ ਅਸੀਂ ਗੁਰਬਾਣੀ ਜ਼ਿਆਦਾ ਪੜ੍ਹਨੀ ਹੈ। ਇਹ ਗੱਲ ਵੱਖਰੀ ਹੈ ਕਿ ਉਹ ਵੀ ਸਮਾਂ ਆ ਜਾਊਗਾ ਜਦੋਂ ਸਾਨੂੰ ਗੁਰਬਾਣੀ ਸਮਝ ਸਮਝ ਕੇ ਪੜ੍ਹਨ ਦੀ ਜਿਹੜੀ ਰੁਚੀ ਹੈ ਸਾਡੇ ਅੰਦਰ ਪੈਦਾ ਹੋ ਜਾਵੇਗੀ। ਜਿਵੇਂ ਦੇਖੋ ਕਿ ਇੱਕ ਬੱਚਾ ਹੈ, ਮਾਂ ਦੀ ਗੋਦ ਦੇ ਵਿੱਚ ਉਹ ਬੱਚਾ ਬਿਲਕੁਲ ਛੋਟਾ ਹੈ। ਮਾਂ ਜਿਹੜੀ ਆਪਣੇ ਬੱਚੇ ਦੇ ਨਾਲ ਗੱਲਾਂ ਕਰਦੀ ਹੈ, ਉਹਦੇ ਨਾਲ ਲਾਡ ਲਡਾਉਣ ਦੀਆਂ ਗੱਲਾਂ ਕਰਦੀ ਹੈ। ਉਹ ਗੱਲਾਂ ਕਰਦੀ ਬੱਚੇ ਨੂੰ ਇਹ ਨਹੀਂ ਪਤਾ ਕਿ ਮੇਰੀ ਮਾਂ ਮੈਨੂੰ ਕੀ ਕਹਿੰਦੀ ਹੈ। ਮਾਂ ਜਿਹੜੀ ਬੱਚੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੀ ਹੈ, ਦਿਲੀ ਗੱਲਾਂ ਕਰਦੀ ਹੈ, ਉਹ ਬੱਚਾ ਵੀ ਮਾਂ ਬਾਪ ਜਿਹੜੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਦਾ ਹੈ, ਉਹਦੀਆਂ ਗੱਲਾਂ ਦੇ ਫਿਰ ਹੌਲੀ ਹੌਲੀ ਹੁੰਗਾਰੇ ਭਰਦਾ ਹੈ। ਉਹਨੂੰ ਭਾਵੇਂ ਸਮਝ ਨਹੀਂ ਆਉਂਦੀ ਪਰ ਹੁੰਗਾਰੇ ਭਰਨ ਲੱਗ ਪੈਂਦਾ ਹੈ। ਜਦੋਂ ਹੁੰਗਾਰੇ ਭਰਨ ਲੱਗ ਪੈਂਦਾ ਹੈ ਤਾਂ ਮਾਂ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਹੌਲੀ ਹੌਲੀ ਬੱਚਾ ਇਹਦਾ ਜਿਹੜਾ ਮਨ ਸੁੱਤਾ ਪਿਆ ਹੁੰਦਾ ਹੈ, ਉਹ ਚਾਹੇ ਸੁਚੇਤ ਮਨ ਹੁੰਦਾ ਦੁਨਿਆਵੀ ਤੌਰ 'ਤੇ, ਪਰ ਉਸ ਟਾਈਮ ਬੱਚੇ ਦੀ ਉਮਰ ਦੇ ਵਿੱਚ ਉਹ ਅਚੇਤ ਮਨ ਹੁੰਦਾ। ਹੌਲੀ ਹੌਲੀ ਉਹ ਫਿਰ ਜਾਗਰਿਤ ਹੋਣ ਲੱਗ ਪੈਂਦਾ ਹੈ। ਫਿਰ ਬੱਚੇ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਮੇਰੀ ਮਾਂ ਹੈ, ਇਹ ਮੇਰਾ ਪਿਤਾ ਹੈ। ਅਤੇ ਬੱਚਾ ਵੀ ਜਿਹੜਾ ਹੈ ਫਿਰ ਸੰਕੇਤ ਵਾਲੀ ਬੋਲੀ ਬੋਲਣ ਲੱਗ ਪੈਂਦਾ ਹੈ। ਉਹ ਸੰਕੇਤ ਦੀ ਬੋਲੀ ਉਹਦੀ ਮਾਤਾ ਫਿਰ ਸਮਝਣ ਲੱਗ ਪੈਂਦੀ ਹੈ। ਬੱਚੇ ਨੂੰ ਭੁੱਖ ਲੱਗੀ ਹੈ, ਬੱਚਾ ਜਿਹੜਾ ਆਪਣੀ ਸੰਕੇਤਕ ਬੋਲੀ ਰਾਹੀਂ ਦੱਸ ਦਿੰਦਾ ਹੈ।
ਕਿ ਮੈਨੂੰ ਦੁੱਧ ਚਾਹੀਦਾ ਹੈ, ਖਾਣ ਨੂੰ ਆਹ ਚਾਹੀਦਾ ਹੈ, ਜਾਂ ਮੈਂ ਹੁਣ ਸੌਣਾ ਹੈ। ਬੱਚਾ ਕਿਸੇ ਚੀਜ਼ ਦੀ ਅੜੀ ਕਰਦਾ ਹੈ, ਮਾਂ ਨੂੰ ਸਾਰੀਆਂ ਗੱਲਾਂ ਦਾ ਜਿਹੜੀ ਸੰਕੇਤਿਕ ਬੋਲੀ ਰਾਹੀਂ ਪਤਾ ਲੱਗ ਜਾਂਦਾ ਹੈ। ਹੌਲੀ ਹੌਲੀ ਫਿਰ ਮਾਂ ਅਤੇ ਬੱਚੇ ਦਾ ਪਿਆਰ ਆਪਸ ਵਿੱਚ ਵੱਧਦਾ ਜਾਂਦਾ ਹੈ। ਹੌਲੀ ਹੌਲੀ ਬੱਚਾ ਜਿਹੜਾ ਹੈ ਫਿਰ ਉਹ ਦੁਨਿਆਵੀ ਜਿਹੜੀ ਆਪਣੀ ਮਾਤਾ ਦੀ ਬੋਲੀ ਹੈ ਉਹਦੇ ਮਨ ਦੇ ਵਿੱਚ ਜਿਹੜੀ ਹੈ ਫਿਰ ਉਹ ਉਕਰਨੀ ਸ਼ੁਰੂ ਹੋ ਜਾਂਦੀ ਹੈ। ਫਿਰ ਮਨ ਜਿਹੜਾ ਸੁਚੇਤ ਹੋਣ ਲੱਗ ਪੈਂਦਾ ਹੈ। ਹੌਲੀ ਹੌਲੀ ਉਸ ਤੋਂ ਬਾਅਦ ਦੇਖਦੇ ਹੋ ਕਿ ਬੱਚਾ ਜਿਹੜਾ ਹੈ ਫਿਰ ਸਮਾਂ ਪਾ ਕੇ ਫਿਰ ਬੋਲਣ ਲੱਗ ਪੈਂਦਾ ਹੈ। ਫਿਰ ਉਸ ਤੋਂ ਬਾਅਦ ਸਕੂਲੇ ਜਾਣ ਲੱਗ ਪੈਂਦਾ ਹੈ, ਦੁਨਿਆਵੀ ਵਿੱਦਿਆ ਪਾਉਣ ਲੱਗ ਪੈਂਦਾ ਹੈ। ਜਿਹੜੀ ਉਹ ਸੰਸਾਰ ਦੀਆਂ ਸਾਰੀਆਂ ਕਿਰਿਆਵਾਂ ਉਹ ਥੋੜ੍ਹੇ ਸਮੇਂ ਦੇ ਵਿੱਚ ਫਿਰ ਸਿੱਖਣ ਲੱਗ ਪੈਂਦਾ ਹੈ। ਅਤੇ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਭਾਵੇਂ ਬੱਚਾ ਹੈ ਪਰ ਹੁਣ ਸੁਚੇਤ ਹੋ ਗਿਆ ਹੈ, ਕਿਉਂਕਿ ਉਹਦਾ ਜਿਹੜਾ ਸੁੱਤਾ ਮਨ ਸੀ ਪਹਿਲਾਂ ਉਹ ਮਨ ਜਾਗ ਪਿਆ। ਇਸੇ ਤਰ੍ਹਾਂ ਜਿਹੜੇ ਗੁਰਮੁਖ ਪਿਆਰੇ ਹਨ ਉਹਨਾਂ ਨੂੰ ਗੁਰਬਾਣੀ ਬਹੁਤ ਪੜ੍ਹਨੀ ਚਾਹੀਦੀ ਹੈ। ਗੁਰਬਾਣੀ ਦੇ ਨਾਲ ਕੀਰਤਨ ਵੀ ਸਰਵਣ ਕਰਨਾ ਚਾਹੀਦਾ ਹੈ। ਅਤੇ ਉਸ ਦੇ ਨਾਲ ਕੀ ਹੁੰਦਾ ਹੈ ਕਿ ਜੇ ਅਸੀਂ ਕਥਾ ਕਹਾਣੀਆਂ ਬਜ਼ੁਰਗਾਂ ਦੀਆਂ ਸੁਣਦੇ ਹਾਂ, ਇਹਦੇ ਨਾਲ ਕੀ ਹੁੰਦਾ ਹੈ ਕਿ ਮਨ ਜਿਹੜਾ ਸੁੱਤਾ ਪਿਆ ਹੁੰਦਾ ਹੈ ਉਹਦੀ ਸੁਚੇਤ ਹੋਣ ਦੀ ਗਤੀ ਜ਼ਿਆਦਾ ਹੋ ਜਾਂਦੀ ਹੈ, ਜ਼ਿਆਦਾ ਵੱਧ ਜਾਂਦੀ ਹੈ। ਪੂਰਾ ਮਨ ਫਿਰ ਜਿਹੜਾ ਉਹ ਜਲਦੀ ਸੁਚੇਤ ਹੋਣ ਲੱਗ ਪੈਂਦਾ ਹੈ, ਕਿਉਂਕਿ ਉਹਨੂੰ ਗੁਰਬਾਣੀ ਮਿੱਠੀ ਲੱਗਣ ਲੱਗ ਪੈਂਦੀ ਹੈ। ਅਤੇ ਜਦੋਂ ਗੁਰਬਾਣੀ ਮਿੱਠੀ ਲੱਗਦੀ ਹੈ, ਸੁਆਦੜੀ ਲੱਗਦੀ ਹੈ, ਤਾਂ ਉਸ ਤੋਂ ਬਾਅਦ ਫਿਰ ਉਹਦੇ ਮਨ ਦੇ ਅੰਦਰ ਜਿਹੜਾ ਉਹ ਖੇੜਾ ਬਣ ਜਾਂਦਾ ਹੈ। ਸਾਧ ਸੰਗਤ ਜੀ, ਇਹ ਗੁਰਬਾਣੀ ਜਿਹੜੀ ਇੱਕ ਐਸੀ ਵਸਤੂ ਹੈ ਜਿਸ ਵਸਤੂ ਦੀ ਖਾਤਰ ਵਾਹਿਗੁਰੂ ਨੇ ਇਸ ਸੰਸਾਰ ਦੇ ਵਿੱਚ ਭੇਜਿਆ ਹੈ। ਸੋ ਫਿਰ ਇਸ ਤਰ੍ਹਾਂ ਸੁਣਦਿਆਂ ਸੁਣਦਿਆਂ ਸਤਿਗੁਰ ਸੇਤੀ ਰਤਿਆ, ਅਤੇ ਫਿਰ ਉਹ ਜਿਹੜਾ ਸੁਚੇਤ ਮਨ ਹੈ ਜਦ ਫਿਰ ਸੁਚੇਤ ਹੁੰਦਾ ਹੈ, ਫਿਰ ਉਹ ਗੁਰਬਾਣੀ ਦੀ ਰੰਗਤ ਦੇ ਵਿੱਚ ਰੰਗਿਆ ਜਾਂਦਾ ਹੈ। ਅਤੇ ਦਰਗਾਹੇ ਪਾਏ ਠਾਉ, ਉਹਨੂੰ ਇੱਥੇ ਬੈਠਿਆਂ ਹੀ ਦਰਗਾਹ ਦੇ ਵਿੱਚ ਥਾਂ ਮਿਲ ਜਾਂਦੀ ਹੈ। ਅਤੇ ਲੇਕਿਨ ਇਹੋ ਜਿਹੀ ਜਿਹੜੀ ਅਵਸਥਾ ਹੈ ਉਹਦੇ ਉੱਤੇ ਜਿਹੜੇ ਕੋਈ ਵਿਰਲਾ ਵਿਰਲਾ ਹੀ ਪਹੁੰਚਦਾ ਹੈ। ਇਸ ਤਰ੍ਹਾਂ ਮਨ ਜਿਹੜਾ ਹੈ ਸੁਚੇਤ ਹੋਣ ਲੱਗ ਪੈਂਦਾ ਹੈ। ਜਦੋਂ ਮਨ ਸੁਚੇਤ ਹੋ ਗਿਆ, ਤੁਸੀਂ ਇਹ ਹਿਸਾਬ ਲਗਾ ਲਓ ਕਿ ਫਿਰ ਆਦਮੀ ਬੜੇ ਦਾਅਵੇ ਦੇ ਨਾਲ ਕਹਿ ਸਕਦਾ ਹੈ ਕਿ ਨਹੀਂ, ਕਿ ਹੁਣ ਜਿਹੜੀ ਵਸਤੂ ਨਿਰਮੌਲਿਕ ਸੀ ਉਹ ਹੱਥ ਚੜ੍ਹ ਗਈ ਹੈ। ਭਾਵ ਕਿ ਜਿਹੜਾ ਗੁੱਝਾ ਭੇਦ ਸੀ ਅੰਦਰੋਂ ਪਤਾ ਲੱਗ ਗਿਆ ਹੈ। ਉਹ ਮਨ ਸੁਚੇਤ ਹੋਇਆ। ਮਨ ਸੁਚੇਤ ਦੇ ਨਾਲ ਤੁਹਾਡੀਆਂ ਜਿਹੜੀਆਂ ਅੰਦਰਲੀਆਂ ਸ਼ਕਤੀਆਂ ਸੀ ਉਹ ਵੀ ਜਾਗਰਤ ਹੋ ਗਈਆਂ। ਉਸ ਤੋਂ ਬਾਅਦ ਫਿਰ ਜਿਹੜਾ ਇਹ ਮਨ ਇੰਨਾ ਮਜ਼ਬੂਤ, ਇੰਨਾ ਵਿਦਵਾਨ ਬਣ ਜਾਂਦਾ ਹੈ। ਇਸ ਮਜ਼ਬੂਤ ਅਤੇ ਬਲਵਾਨ ਮਨ ਦੇ ਅੰਦਰ ਕੋਈ ਵੀ ਅਸੀਂ ਫੁਰਨਾ ਕਰੀਏ ਤਾਂ ਉਹ ਪੂਰਾ ਹੋ ਜਾਂਦਾ ਹੈ। ਇਸ ਮਨ ਦੀ ਸ਼ਕਤੀ ਦਾ ਕਮਾਲ ਹੈ, ਮਨ ਦੀ ਤਾਕਤ ਦਾ ਕਮਾਲ ਹੈ। ਲੇਕਿਨ ਇਹ ਮਨ ਤਾਕਤਵਰ ਕਿਵੇਂ ਹੋ ਜਾਂਦਾ ਹੈ? ਇਹ ਹੋ ਜਾਂਦਾ ਹੈ ਜਿਵੇਂ ਆਪਾਂ ਪਹਿਲੇ ਤਰੀਕੇ ਨਾਲ ਗੁਰਬਾਣੀ ਪੜ੍ਹਦੇ, ਕੀਰਤਨ ਸੁਣਦੇ, ਭਜਨ ਸਿਮਰਨ ਕਰਦੇ ਹਾਂ। ਇਹ ਵਿਧੀ ਜਿਹੜੀ ਹੈ ਸਾਨੂੰ ਸੰਤਾਂ ਮਹਾਂਪੁਰਖਾਂ ਨੇ ਦੱਸੀ ਹੈ।
ਕਿ ਮਨ ਜਿਹੜਾ ਸੁਚੇਤ ਬਿਰਤੀ ਦੇ ਵਿੱਚ ਹੋ ਜਾਂਦਾ ਹੈ, ਉਹ ਉੱਚਾ ਉੱਠ ਜਾਂਦਾ ਹੈ। ਤੇ ਜਦੋਂ ਮਨ ਉੱਚਾ ਉੱਠ ਗਿਆ, ਸ਼ਕਤੀਸ਼ਾਲੀ ਹੋ ਗਿਆ, ਫਿਰ ਸਾਨੂੰ ਸਮਝ ਆ ਜਾਂਦੀ ਹੈ ਕਿ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਸਾਨੂੰ ਪਤਾ ਲੱਗਦਾ ਹੈ ਕਿ ਸਾਰੀ ਦੁਨੀਆ ਜਿਹੜੀ ਹੈ ਉਹ ਉਸ ਵਿਅਕਤੀ ਦੇ ਕਦਮਾਂ 'ਤੇ, ਚਰਨਾਂ ਦੇ ਉੱਤੇ ਝੁਕ ਜਾਂਦੀ ਹੈ ਜਿਹਦਾ ਮਨ ਸ਼ਕਤੀਸ਼ਾਲੀ ਹੋ ਜਾਂਦਾ ਹੈ। ਤੇ ਜਦੋਂ ਮਨ ਸ਼ਕਤੀਸ਼ਾਲੀ ਤੇ ਸਾਡੀਆਂ ਜਿਹੜੀਆਂ ਇੰਦਰੀਆਂ ਹਨ, ਉਹ ਮੁਖੀ ਜੋ ਇੰਦਰੀ ਹੈ ਉਹਨਾਂ ਦੀ ਫਤਿਹ ਪ੍ਰਾਪਤ ਕਰ ਲੈਂਦਾ ਹੈ। ਇਸ ਕਰਕੇ ਜਦੋਂ ਇੰਦਰੀਆਂ ਦੀ ਫਤਿਹ ਹੋ ਜਾਂਦੀ ਹੈ ਤੇ ਉਹ ਇੰਦਰੀ ਵਿਜੇਤਾ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਉਹਨੂੰ ਇਹ ਆਪਣੇ ਆਪ 'ਤੇ ਫਖਰ ਹੋ ਜਾਂਦਾ ਹੈ ਕਿ ਜਿਹੋ ਜਿਹੇ ਸਤਿਗੁਰਾਂ ਨੇ ਸਾਨੂੰ ਸੋਝੀ ਕਰਾਈ ਹੈ, ਇਹੋ ਜਿਹੀ ਸੋਝੀ ਹੋਰ ਕੋਈ ਹੋ ਨਹੀਂ ਸਕਦੀ। ਇਸੇ ਕਰਕੇ ਉਹ ਗੁਰਬਾਣੀ ਦੇ ਉਹਨਾਂ ਸ਼ਬਦਾਂ ਨੂੰ ਬੜੀ ਖੂਬੀ ਦੇ ਨਾਲ ਬੜੇ ਸਹਿਜ ਦੇ ਵਿੱਚ ਪੜ੍ਹਦਾ ਹੈ ਤੇ ਜਿਹਦੇ ਵਿੱਚ ਉਹ ਇਹ ਦੇਖਦਾ ਹੈ ਕਿ ਗੁਰੂ ਜੈਸਾ ਨਾਹੀ ਕੋਈ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੇਠ। ਸੋ ਜਿਹੋ ਜਿਹਾ ਸੁਣਿਆ ਸੀ ਉਹੋ ਜਿਹਾ ਅੰਦਰ ਆਪਣੇ ਅਨੁਭਵ ਦੇ ਵਿੱਚ ਉਸ ਵਿਅਕਤੀ ਨੇ ਦੇਖ ਲਿਆ। ਇਸ ਕਰਕੇ ਉਹ ਆਪਣੀ ਸੁਰਤ ਜਿਹੜੀ ਹੈ ਗੁਰੂ ਦੇ ਸ਼ਬਦ ਦੇ ਨਾਲ ਜੋੜ ਕੇ, ਜਿਵੇਂ ਗੁਰੂ ਫਿਰ ਪਾਤਸ਼ਾਹ ਜੀ, ਇਸ ਤਰ੍ਹਾਂ ਇਹ ਵੀ ਜਿਹੜਾ ਚੇਲਾ ਹੈ ਇਹ ਪਾਤਸ਼ਾਹ ਦਾ ਪਾਤਸ਼ਾਹ ਹੋ ਜਾਂਦਾ ਹੈ। ਉਹਨੂੰ ਪਤਾ ਲੱਗ ਜਾਂਦਾ ਹੈ ਇਸ ਮਹਾਂਪੁਰਖਾਂ ਦੀ ਕਿ ਆਪੇ ਗੁਰ ਆਪੇ ਚੇਲਾ ਹੁੰਦਾ ਕੀ ਹੈ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਵਾਹਿਗੁਰੂ ਹੈ ਉਹ ਮੈਂ ਹਾਂ, ਭਾਵ ਕਿ ਪਰਮੇਸ਼ਰ ਸਮੁੰਦਰ ਹੈ ਤੇ ਮੈਂ ਉਹਦਾ ਇੱਕ ਬੁਲਬੁਲਾ ਹਾਂ, ਇੱਕ ਵਾਹਿਗੁਰੂ ਦੇ ਉਸ ਸਾਗਰ ਦੀ ਇੱਕ ਬੂੰਦ ਹੈ। ਲੇਕਿਨ ਫਿਰ ਇਹ ਮਨ ਜਿਹੜਾ ਹੈ, ਇਹ ਜਿਹੜਾ ਪਹਿਲਾਂ ਸੁੱਤਾ ਪਿਆ ਸੀ, ਜਦ ਇਹ ਜਾਗਦਾ ਹੈ ਤੇ ਫਿਰ ਇਸ ਨੂੰ ਇਸ ਗੱਲ ਦਾ ਗਿਆਨ ਹੋ ਜਾਂਦਾ ਹੈ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਤੇ ਸੁੱਤਿਆ ਮਨ ਜਾਗ, ਕਿ ਜੋਤ ਸਰੂਪ ਹੋ ਜਾਂਦਾ ਹੈ। ਤੇ ਜਦ ਜੋਤ ਸਰੂਪ ਹੋ ਗਿਆ ਫਿਰ ਕੀ ਕਹਿਣਾ ਹੈ? ਫਿਰ ਕਹਿਣਾ ਹੈ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਲੱਖਾਂ ਹੀ ਖੁਸ਼ੀਆਂ ਲੱਖਾਂ ਹੀ ਪਾਤਸ਼ਾਹੀਆਂ ਫਿਰ ਉਸ ਨੂੰ ਪ੍ਰਾਪਤ ਹੋ ਜਾਂਦੀਆਂ ਹਨ। ਤੇ ਫਿਰ ਇਹੋ ਜਿਹੇ ਮਨੁੱਖ ਜਿਹੜਾ ਹੈ ਉਹ ਦਾਅਵੇ ਨਾਲ ਸੰਸਾਰ ਦੇ ਵਿੱਚ ਇਹ ਗੱਲ ਕਹਿ ਸਕਦਾ ਹੈ ਕਿ ਮੈਂ ਗੁਰੂ ਦੀ ਬਖਸ਼ਿਸ਼ ਦੁਆਰਾ, ਗੁਰੂ ਦੀ ਕਿਰਪਾ ਦੇ ਦੁਆਰਾ ਇਹਨਾਂ ਸ਼ਬਦਾਂ ਦੀ ਕਮਾਈ ਕੀਤੀ ਹੈ ਤੇ ਗੁਰੂ ਦੇ ਜਿਹੜੇ ਦੱਸੇ ਹੋਏ ਬਚਨ ਹਨ ਉਹਨਾਂ ਹੁਕਮਾਂ ਨੂੰ ਆਪਣੇ ਜੀਵਨ ਦੇ ਵਿੱਚ ਸੁਣਿਆ ਨਹੀਂ, ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਪ੍ਰੈਕਟੀਕਲ ਵਾਂਗੂ ਹੰਢਾਇਆ ਹੈ। ਤੇ ਅੱਜ ਇਹ ਜਿਹੜਾ ਹੈ ਮੈਨੂੰ ਸਫਲਤਾ ਗੁਰੂ ਦੀ ਮਿਹਰ ਦੇ ਨਾਲ ਹਾਸਲ ਹੋ ਗਈ ਕਿ ਹੁਣ ਮੈਨੂੰ ਇਸ ਫਰਸ਼ ਉੱਤੇ ਰਹਿਣ ਦੀ ਲੋੜ ਨਹੀਂ, ਕਿਉਂਕਿ ਮੇਰਾ ਮਨ ਜਿਹੜਾ ਹੈ ਹੁਣ ਉੱਚੀਆਂ ਉਡਾਰੀਆਂ ਮਾਰਨ ਦੇ ਲਈ ਕਾਬਲ ਹੋ ਗਿਆ ਹੈ। ਤੇ ਜਿਹੜੇ ਮਨੁੱਖ ਜਦ ਮਿਹਨਤ ਕਰਕੇ ਇਸ ਫਰਸ਼ ਤੋਂ ਅਰਸ਼ ਪਹੁੰਚ ਜਾਂਦੇ ਹਨ, ਫਿਰ ਉਹਨਾਂ ਨੂੰ ਇਸ ਫਰਸ਼ ਤੋਂ ਫਰਸ਼ ਵੱਲ ਆਉਣ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਉਹਨਾਂ ਦੀ ਸਦਾ ਹੀ ਚੜ੍ਹਦੀ ਕਲਾ ਹੋ ਜਾਂਦੀ ਹੈ। ਤੇ ਇਹੋ ਜਿਹੇ ਮਨੁੱਖਾਂ ਨੂੰ ਹੀ ਸੰਤਾਂ ਮਹਾਂਪੁਰਖਾਂ ਨੇ। ਤੇ ਸਾਧ ਸੰਗਤ ਜੀ, ਇਹ ਸਾਰਾ ਜੋ ਖੇਡ ਹੈ ਇਹ ਕੇਵਲ ਤੇ ਕੇਵਲ ਮਨ ਦਾ ਹੈ, ਜੋ ਜਾਗਣ ਦੀ ਸ਼ਕਤੀ ਦੇ ਕਾਰਨ ਹੁੰਦਾ ਹੈ। ਇਸ ਕਰਕੇ ਗੁਰੂ ਦੀ ਬਖਸ਼ਿਸ਼ ਹੋ ਜਾਵੇ ਤੇ ਉਹ ਗੁਰੂ ਦੀ ਬਖਸ਼ਿਸ਼ ਪ੍ਰਾਪਤ ਕਰਕੇ ਇਸ ਕਿਰਿਆਵਾਂ ਦੁਆਰਾ ਆਪਣੇ ਮਨ ਨੂੰ ਸ਼ਕਤੀਸ਼ਾਲੀ ਬਣਾ ਕੇ ਆਪਣਾ ਲੋਕ ਤੇ ਪਰਲੋਕ ਦੋਨੋਂ ਸਵਾਰ ਲੈਂਦਾ ਹੈ। ਸਾਧ ਸੰਗਤ ਜੀ, ਇੰਨੇ ਬਚਨ ਆਪ ਸਾਰੀਆਂ ਸੰਗਤਾਂ ਦੇ ਨਾਲ ਸਾਂਝੇ ਕਰਦਿਆਂ ਹੋਇਆਂ ਮਾਫੀ ਦੀ ਜਾਚਕ ਹਾਂ। ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਤੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।